ਰਾਜੀਵ ਗਾਂਧੀ ਦੋ ਵਾਰ ਪੁਲਿਸ ਰਿਮਾਂਡ ਦੇ ਵਿੱਚ ਮੈਨੂੰ ਮਿਲ ਆਇਆ। ਤਾਂ ਮੈਨੂੰ ਯਾਦ ਹੈ ਕਿਉਂਕਿ ਉਹ ਇੰਨੀ ਦਹਿਸ਼ਤ ਵਿੱਚ ਸੀ, ਦੁਸ਼ਮਣ ਕਿੰਨਾ ਡੀਮੋਰਲਾਈਜ਼ ਹੋ ਗਿਆ ਸੀ, ਉਹਨੂੰ ਇਹ ਸਿੱਖਾਂ ਦੇ ਸੁਪਨੇ ਵਿੱਚ ਵੀ ਸਿੱਖ ਦਿਖਾਈ ਦਿੰਦੇ ਸੀਗੇ।
ਜੀ।
ਮੈਂ ਰਿਮਾਂਡ ਦੇ ਵਿੱਚ ਸੀਗਾ, ਨੀਚੇ ਧਰਤੀ ਤੇ ਬੈਠੇ, ਹੱਥ ਮੇਰੇ ਦੋਨੇ ਹੱਥਕੜੀ ਲੱਗੀ ਹੋਈਆਂ ਸੀਗੀਆਂ, ਕਿਉਂਕਿ ਉਹਨਾਂ ਨੂੰ ਇਹ ਸੀਗਾ ਵੀ ਹੱਥ ਨਾ ਪਾ ਲਏ ਉਹਨੂੰ।
ਜੀ ਜੀ।
ਨੀਚੇ ਮੈਂ ਬੈਠਾ ਹੋਇਆ ਸੀਗਾ ਤੇ ਉਹ ਆ ਕੇ ਮੈਨੂੰ ਪੁੱਛਦਾ, आपने हम पर गोली क्यों चलाई? तो मैंने कहा ये आपने हमारा कत्लेआम करवाया।
ਜੀ।
बोलता हमने नहीं करवाया।
ਜੀ।
ਕਿ ਉਹ ਬੜਾ ਸ਼ਰੀਫ ਜਿਹਾ ਬਣ ਕੇ ਮੇਰੇ ਸਾਹਮਣੇ ਪੇਸ਼ ਹੋ ਰਿਹਾ ਸੀ, ਆਪਣੇ ਆਪ ਨੂੰ ਇਹ ਦਿਖਾਉਣ ਲਈ ਕਿ ਮੈਂ ਤਾਂ ਬਹੁਤ ਬੀਬਾ ਪੁੱਤ ਹਾਂ।
ਜੀ।
ਤਾਂ ਉਹ ਕਹਿੰਦਾ ਜੀ हमने नहीं करवाया। मैंने कहा मान लीजिए आपने कत्लेआम नहीं करवाया, लेकिन आपने ये कैसे बोल दिया कि जब कोई बड़ा पेड़ गिरता है तो धरती हिलती है।
ਧਰਤੀ ਕਾਂਪਤੀ ਹੈ। ਠੀਕ ਹੈ, ਠੀਕ ਹੈ।
ਤਾਂ ਮੈंने ਅਚਾਨਕ ਹੀ ਮੇਰੇ ਮੂੰਹੋਂ ਰੱਬ ਜਾਣਦਾ ਵੀ ਕਿਸ ਤਰ੍ਹਾਂ ਉਹਦੇ ਅਚਾਨਕ ਹੀ ਮੇਰੀ ਗੱਲ ਨਿਕਲੀ ਕਿ हमने आपको यही दिखाना था कि हमारी कौम का जब पत्ता भी हिलता तो दुनिया हिलती है। ਤਾਂ ਮੈਨੂੰ ਯਾਦ ਆ ਉਹਦੇ ਚਿਹਰੇ ਦਾ ਫਿਰ ਰੰਗ ਦੇਖਣ ਵਾਲਾ ਸੀ ਮੇਰੀ ਇਹ ਗੱਲ ਸੁਣ ਕੇ ਕਿ ਇੱਕ ਕੈਦ ਵਿੱਚ ਬੈਠਾ ਬੰਦਾ ਮੈਨੂੰ ਇਹ ਗੱਲ ਬੋਲ ਰਿਹਾ।
ਜੀ ਜੀ।
ਫਿਰ ਉਹ ਮੈਨੂੰ ਕਹਿੰਦਾ छोड़ देंगे आपको, आप माफ़ी मांग लीजिए, ਕਿਉਂਕਿ ਉਹ ਦੁਨੀਆ ਨੂੰ ਇਹ ਦਿਖਾਉਣਾ ਚਾਹੁੰਦਾ ਸੀ ਕਿ ਮੈंने ਕਤਲੇਆਮ ਨਹੀਂ ਕਰਵਾਇਆ। ਉਹਦਾ ਸਬੂਤ ਇਹ ਹੈ ਕਿ ਜਿਹੜਾ ਮੇਰੇ ਤੇ ਗੋਲੀ ਚਲਾਇਆ ਮੈंने ਉਹ ਵੀ ਛੱਡ ਦਿੱਤਾ।
ਠੀਕ ਹੈ।
दूसरे देश भेज दें, आपका नाम बदल के हुलिया बदल के भेज दिया जाएगा, छोड़ दिया जाएगा।
ਅੱਛਾ, ਇੱਥੋਂ ਤੱਕ ਦੇ ਆਫਰ ਦਿੱਤੇ ਤੁਹਾਨੂੰ?
ਹਾਂਜੀ।
ਅੱਛਾ।
ਤੇ ਉਹ ਚਾਹੁੰਦਾ ਸੀ ਵੀ ਦੁਨੀਆ ਦੇ ਸਾਹਮਣੇ ਮੈਂ ਇੱਕਦਮ ਸੁਰਖਰੂ ਹੋਇਆ ਵੀ ਆ ਦੇਖੋ ਗੋਲੀ ਚਲਾਉਣ ਵਾਲਾ ਮੈਂ ਛੱਡ ਦਿੱਤਾ, ਮੈਂ ਸਿੱਖਾਂ ਦਾ ਮੈਂ ਤਾਂ ਬਹੁਤ ਸ਼ਰੀਫ ਜਿਹਾ ਬੰਦਾ, ਮੈਂ ਕਤਲੇਆਮ ਨਹੀਂ ਕਰਵਾਇਆ। ਤੇ ਕਰਮਜੀਤ ਨੂੰ ਸਿੱਖ ਮਾਰਦੇ ਨੇ ਕਿ ਇੱਕ ਗੱਦਾਰ ਬੰਦਾ ਏ, ਮਾਫੀ ਮੰਗ ਕੇ ਆ ਗਿਆ।
ਜੀ।